ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੁਸੀਂ ਕਹਿੰਦੇ ਨੇ ਕਿ ਅੱਜ ਅਮਨ ਬਹੁਤ ਜ਼ਿਆਦਾ ਸਮਾਈਲ ਕਰ ਰਹੀ, ਤੇ ਅੱਜ ਮੈਂ ਸਮਾਈਲ ਤਾਂ ਕਰ ਰਹੀ ਹਾਂ ਕਿਉਂਕਿ ਅੱਜ ਪ੍ਰਿੰਟ ਹੀ ਇੰਨੇ ਜ਼ਿਆਦਾ ਸੋਹਣੇ ਆਏ ਹੋਏ ਨੇ। ਤੁਸੀਂ ਇੱਧਰ ਸਾਰੇ ਥਾਨ ਚੈੱਕ ਕਰ ਸਕਦੇ ਹੋ, ਇੰਨੇ ਕੁ ਜ਼ਿਆਦਾ ਸੋਹਣੇ ਕਲਰ ਨੇ। ਔਰ ਮੇਨ ਗੱਲ ਇਹ ਹੈ ਕਿ ਇਹਨਾਂ ਦੇ ਵਿੱਚ ਜਿਹੜੀ ਸਾਰੀਆਂ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਮਲ ਕਾਟਨ ਦੇ ਸੂਟ ਲੈ ਕੇ ਆਓ, ਪ੍ਰਿੰਟ ਵੀ ਔਰ ਪਲੇਨ ਵੀ। ਪਲੇਨ ਵੀ ਆਪਣੇ ਕੋਲ ਮਲ ਕਾਟਨ ਜਿਹੜੀ ਵੀ ਆ ਗਈ ਹੈ, ਤੁਸੀਂ ਉੱਤੇ ਆਪਣੇ ਵਰਕ ਕਰਵਾ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ, ਠੀਕ ਹੈ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪ੍ਰਿੰਟ ਸੂਟ, ਠੀਕ ਹੈ, ਕਿਉਂਕਿ ਪ੍ਰਿੰਟ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਹੈ। ਸਾਰੀਆਂ ਭੈਣਾਂ ਜਿਹੜੀਆਂ ਹੈਂਡਵਰਕ ਦੇ ਪੀਸ ਬਣਵਾਉਂਦੀਆਂ ਨੇ ਤੇ ਉਹ ਕਹਿੰਦੇ ਨਾਲ ਸਾਨੂੰ ਪ੍ਰਿੰਟ ਸੂਟ ਵੀ ਜ਼ਰੂਰ ਚਾਹੀਦੇ ਨੇ, ਤੇ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਨਵਾਂ ਨਵਾਂ ਪ੍ਰਿੰਟ, ਨਵੇਂ ਨਵੇਂ ਫੈਬਰਿਕ ਲੈ ਕੇ ਆਉਂਦੇ ਰਹਿੰਦੇ ਆ। ਤੇ ਅੱਜ ਵਾਲੀ ਜਿਹੜੀ ਮਲ ਕਾਟਨ ਹੈ ਜੀ, ਬਹੁਤ ਜ਼ਿਆਦਾ ਸੌਫਟ ਹੈ ਔਰ ਟੀਸਟਾ ਦਾ ਬ੍ਰਾਂਡ ਰਹੇਗਾ, ਠੀਕ ਹੈ ਜੀ, ਕਿਉਂਕਿ ਸਾਨੂੰ ਟੀਸਟਾ ਤੇ ਪੂਰਾ ਟਰਸਟ ਹੈ, ਇਸ ਕਰਕੇ ਆਪਾਂ ਜ਼ਿਆਦਾ ਜਿਹੜਾ ਟੀਸਟਾ ਨੂੰ ਹੀ ਲਾਈਕ ਕਰਦੇ ਹਾਂ ਔਰ ਭੈਣਾਂ ਸਾਡੀਆਂ ਵੀ ਟੀਸਟਾ ਨੂੰ ਹੀ ਲਾਈਕ ਕਰਦੀਆਂ ਨੇ। ਲਓ ਜੀ, ਪਹਿਲਾ ਸਟੱਫ ਤੁਸੀਂ ਚੈੱਕ ਕਰੋ, ਸੌਰੀ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਔਰ ਬਹੁਤ ਜ਼ਿਆਦਾ ਲਾਈਟ weight। ਲਓ ਫੈਬਰਿਕ ਚੈੱਕ ਕਰੋ, ਇੱਕ ਮੁੱਠੀ ਦੇ ਵਿੱਚ ਤੁਹਾਡਾ ਸਾਰਾ ਸੂਟ ਆ ਜਾਣਾ, ਇੰਨਾ ਕੁ ਜ਼ਿਆਦਾ ਸੌਫਟ ਹੈ ਨਾ। ਲਾਈਨਿੰਗ ਦੀ ਜਿਹਨੂੰ ਨੀਡ ਹੈਗੀ ਹੈ ਜੀ, ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਸਟਿਚ ਹੋਣਗੇ। ਔਰ ਇੱਕ ਗੱਲ ਹੋਰ, ਹੁਣ ਭੈਣਾਂ ਕਹਿਣਗੀਆਂ ਕਿ ਅਮਨ ਗਰਮੀ ਬਹੁਤ ਜ਼ਿਆਦਾ ਤੇ ਅਸੀਂ ਜਿਹੜੀ ਲਾਈਨਿੰਗ ਨਹੀਂ ਐਡ ਆਨ ਕਰਵਾਉਣਾ ਚਾਹੁੰਦੇ। ਬਿਲਕੁਲ ਨਹੀਂ ਜੀ, ਤੁਸੀਂ ਲਾਈਨਿੰਗ ਐਡ ਕਰਾਓ, ਕਿਉਂਕਿ ਜਿਹੜਾ ਸਟੱਫ ਹੈ ਨਾ ਇੰਨਾ ਕੁ ਜ਼ਿਆਦਾ ਲਾਈਟ weight, ਇੱਕ ਦੁਪੱਟੇ ਤੋਂ ਵੀ ਘੱਟ ਦਾ ਭਾਰ ਹੈ, ਠੀਕ ਹੈ ਜੀ। ਤੇ ਬਹੁਤ ਸੋਹਣੇ ਪ੍ਰਿੰਟ ਨੇ, ਪ੍ਰਿੰਟ ਚੈੱਕ ਕਰੀ ਜਾਓ, ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਜਿਹੜਾ ਕਰੀ ਜਾਓ। ਲਓ ਜੀ, ਬਹੁਤ ਪਿਆਰਾ ਬਲੈਕ ਪ੍ਰਿੰਟ ਹੈ ਜੀ, ਇਹ ਬਲੈਕ ਔਰ ਸਕਿਨ ਦਾ ਕੰਬੀਨੇਸ਼ਨ ਬਣਿਆ ਹੋਇਆ। ਇਸ ਨੂੰ ਲੈਸ਼ਿਸ ਦੇ ਨਾਲ ਅੱਛਾ ਤਰੀਕੇ ਨਾਲ ਡਿਜ਼ਾਈਨ ਕਰਵਾਓ, ਬਹੁਤ ਸੋਹਣੇ ਸੂਟ ਬਣਨਗੇ। ਹਾਂ, ਇੱਕ ਗੱਲ ਹੋਰ, ਅਗਰ ਤੁਸੀਂ ਸੂਟ ਨਹੀਂ ਬਣਵਾਉਣਾ ਚਾਹੁੰਦੇ ਤਾਂ ਤੁਸੀਂ ਆਪਣੇ ਲਈ ਕੋਟ ਸੈੱਟ ਬਣਾ ਸਕਦੇ ਹੋ, ਠੀਕ ਹੈ ਜੀ, ਟਰਾਊਜ਼ਰ ਦੇ ਨਾਲ ਸੂਟ ਬਣਾ ਸਕਦੇ ਹੋ। ਪ੍ਰਿੰਟ ਆਪਾਂ ਤੁਹਾਨੂੰ ਸਾਰੇ ਦਿਖਾਈ ਜਾਵਾਂਗੇ, ਸਾਰੇ ਹੀ ਪ੍ਰਿੰਟ ਇੱਕ ਤੋਂ ਇੱਕ ਨੇ, ਬਿਲਕੁਲ ਨਵੇਂ ਆਏ ਨੇ ਜੀ, ਠੀਕ ਹੈ। ਤੇ ਆਪਾਂ ਸੋਚਿਆ ਕਿ ਕਿਉਂ ਨਾ ਭੈਣਾਂ ਦੇ ਨਾਲ ਸ਼ੇਅਰ ਕਰ ਦਈਏ। ਤੇ ਹੁਣ ਤੁਹਾਨੂੰ ਕੋਰੀਅਰ ਦੇ ਵੀ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਸਾਰੇ ਹੀ ਕੋਰੀਅਰ ਟਾਈਮ ਟੂ ਟਾਈਮ ਪਹੁੰਚ ਰਹੇ ਨੇ। ਸਾਨੂੰ ਪਹਿਲਾਂ ਟੈਨਸ਼ਨ ਹੋ ਗਈ ਸੀ ਕਿ ਕਿਤੇ ਕੋਰੀਅਰ ਕੋਈ ਸਟਕ ਨਾ ਹੋਵੇ। ਜਿੱਦਾਂ ਆਪਣਾ ਪਹਿਲਾਂ ਰੈਗੂਲਰ ਕੰਮ ਚੱਲ ਰਿਹਾ ਸੀ, ਉਸੇ ਤਰ੍ਹਾਂ ਹੀ ਆਪਾਂ ਕੰਮ ਕਰਾਂਗੇ, ਠੀਕ ਹੈ ਜੀ। ਔਰ ਇੱਕ ਗੱਲ ਹੋਰ, ਆਪਾਂ ਪਿਛਲੀ ਜਿਹੜੀ ਵੀਡੀਓ ਅਪਲੋਡ ਕੀਤੀ ਸੀ ਉੱਥੇ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਪੰਜਾਬ ਦੇ ਵਿੱਚ ਇਦਾਂ ਦੇ ਹਾਲਾਤ ਹੋਏ ਪਏ ਨੇ, ਬਟ ਇਹਨਾਂ ਨੂੰ ਆਪਣੇ ਕੰਮ ਦੀ ਲੱਗੀ ਹੈ। ਦੇਖੋ ਭੈਣੋ, ਕੰਮ ਕੋਈ ਵੀ ਆਪਣਾ ਛੱਡ ਕੇ ਨਹੀਂ ਬੈਠਣਾ ਹੈਗਾ, ਜਿੰਨਾ ਚਿਰ ਸਾਹ ਚੱਲਦੇ ਨੇ ਕੰਮ ਤਾਂ ਇਦਾਂ ਇਦਾਂ ਇਸੇ ਤਰ੍ਹਾਂ ਹੀ ਨਾਲ ਚੱਲਦੇ ਰਹਿਣਗੇ, ਠੀਕ ਹੈ ਜੀ। ਤੇ ਬਿਜ਼ਨਸ ਹੈ ਜੀ, ਬਿਜ਼ਨਸ ਆਪਾਂ ਕਰਦੇ ਰਹਾਂਗੇ, ਠੀਕ ਹੈ। ਬਟ ਆਪਾਂ ਅਰਦਾਸ ਵੀ ਕਰਦੇ ਹਾਂ ਕਿ ਦੋਨਾਂ ਮੁਲਕਾਂ ਦੇ ਜਿਹੜੇ ਹਾਲਾਤ ਨੇ ਉਹ ਸੁਧਰ ਜਾਣ ਤਾਂ ਬਹੁਤ ਵਧੀਆ ਗੱਲ ਹੈ। ਤੇ ਵੈਸੇ ਕਾਫੀ ਹੱਦ ਤੱਕ ਜਿਹੜਾ ਸੈੱਟ ਵੀ ਹੋ ਗਿਆ ਕੰਮ। ਤੇ ਲਓ ਜੀ, ਪ੍ਰਿੰਟ ਚੈੱਕ ਕਰੋ ਦੂਸਰਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਟੀਸਟਾ ਦਾ ਬ੍ਰਾਂਡ ਰਹੇਗਾ, ਪੰਜ ਮੀਟਰ ਦੀ ਕੱਟ ਰਹੇਗੀ, ਈਜ਼ੀਲੀ ਤੁਹਾਡਾ ਸੂਟ ਜਿਹੜਾ ਬਣੇਗਾ। ਬਹੁਤ ਹੀ ਜ਼ਿਆਦਾ ਲਾਈਟ weight ਹੈ, ਜਿੰਨਾ ਲਾਈਟ weight ਕਹੀਏ ਓਨਾ ਜ਼ਿਆਦਾ। ਤੁਸੀਂ ਦੇਖ ਸਕਦੇ ਹੋ ਹਵਾ ਦੇ ਵਿੱਚ ਉੱਡ ਰਿਹਾ ਹੈ, ਇੱਕ ਪੱਖੇ ਦੀ ਹਵਾ ਨਾਲ ਹੀ ਇੰਨਾ ਜ਼ਿਆਦਾ ਉੱਡ ਰਿਹਾ, ਤਾਂ ਬਹੁਤ ਜ਼ਿਆਦਾ ਲਾਈਟ weight ਹੈ ਔਰ ਬਹੁਤ ਹੀ ਸੁਪੀਰੀਅਰ ਕੁਆਲਿਟੀ ਹੈ ਜੀ। ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਔਰ ਲਾਈਨਿੰਗ ਤੁਸੀਂ ਇਹਦੇ ਨੀਚੇ ਕਾਟਨ ਦੀ ਐਡ ਕਰਵਾਓ, ਠੀਕ ਹੈ ਜੀ। ਕਾਟਨ ਦੀ ਲਾਈਨਿੰਗ ਅੱਛੀ ਵਾਲੀ ਐਡ ਕਰਵਾਓ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਪ੍ਰੋਬਲਮ ਜਿਹੜੀ ਨਹੀਂ ਆਏਗੀ, ਠੀਕ ਹੈ ਜੀ।
ਤੇ ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਤੁਸੀਂ ਕਰੀ ਜਾਓ। ਬਹੁਤ ਸੋਹਣੇ ਪ੍ਰਿੰਟ ਨੇ ਜੀ ਸਾਰੇ ਪ੍ਰਿੰਟ ਸਾਰੀਆਂ ਭੈਣਾਂ ਦੀ ਏਜ ਵਾਸਤੇ ਨੇ ਜੀ ਇਹ ਵਾਲੇ ਪ੍ਰਿੰਟ। ਕੋਈ ਏਜ ਮੈਟਰ ਨਹੀਂ ਕਰਦੀ ਕਿ ਇਸ ਨੂੰ ਜਿੱਦਾਂ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਸਾਲ ਦੀ ਏਜ ਲਈ ਬਣਾ ਸਕਦੇ ਆ ਜਾਂ ਆਪਾਂ ਪੰਜਾਹ ਪਲੱਸ ਨਹੀਂ ਬਣਾ ਸਕਦੇ। ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇ। ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋ। ਬੜੀ ਫਾਈਨ ਕੁਆਲਿਟੀ ਹੈ, ਲਾਈਟ weight ਹੈ ਜੀ, ਠੀਕ ਹੈ। ਤੇ ਫੈਬਰਿਕ ਤੁਹਾਨੂੰ ਸਾਰਾ ਮੈਂ ਸਮਝਾ ਦਿੱਤਾ ਵੀਡੀਓ ਦੇ ਵਿੱਚ। ਹਜੇ ਵੀ ਜੇ ਕੋਈ ਤੁਹਾਨੂੰ ਕੋਈ ਡਾਊਟ ਰਹਿ ਗਿਆ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਸਾਡਾ ਤੁਹਾਡਾ ਡਾਊਟ ਆਪਣਾ ਕਲੀਅਰ ਕਰ ਸਕਦੇ ਹੋ। ਪੰਜ ਮੀਟਰ ਦੇ ਵਿੱਚ ਆਰਾਮ ਨਾਲ ਤੁਹਾਡਾ ਸੂਟ ਬਣੇਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਔਰ ਇਹ ਵਾਲੇ ਸੂਟ ਜਿਹੜੇ ਰਹਿਣਗੇ, ਵਿਦਆਊਟ ਦੁਪੱਟਾ ਰਹਿਣਗੇ, ਠੀਕ ਹੈ ਜੀ। ਫਟਾਫਟ ਸਕਰੀਨਸ਼ਾਟ ਲਓ, ਕਿਉਂਕਿ ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਟੀ ਸਟਾਰੀ ਕਲੈਕਸ਼ਨ ਦਿਖਾਈ ਸੀ ਮੈਚਿੰਗ ਵਾਲੀ, ਇੱਕ ਆਪਾਂ ਬਟਰ ਕਾਟਨ ਦਿਖਾਈ ਸੀ, ਉਹਦੀ ਡਿਮਾਂਡ ਹਜੇ ਵੀ ਚੱਲ ਰਹੀ ਹੈ ਜੀ ਭੈਣਾਂ ਦੀ। ਹਜੇ ਵੀ ਭੈਣਾਂ ਕਹਿ ਰਹੀਆਂ ਕਿ ਸਾਨੂੰ ਅਮਨ ਟੀ ਲਿਆ ਕੇ ਦਿਓ, ਬਟਰ ਕਾਟਨ ਲਿਆ ਕੇ ਦਿਓ, ਟੀ ਸਟਾਰੀ ਕਾਟਨ ਲਿਆ ਕੇ ਦਿਓ। ਬਟ ਆਪਾਂ ਤੁਹਾਨੂੰ ਅੱਜ ਬਿਲਕੁਲ ਹੀ ਨਵਾਂ ਸਟੱਫ ਲਿਆ ਕੇ ਦਿੱਤਾ ਹੈ, ਮਲ ਕਾਟਨ, ਠੀਕ ਹੈ ਜੀ। ਮਲ ਕਾਟਨ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਮੈਨੂੰ ਨਹੀਂ ਲੱਗਦਾ ਹਜੇ ਕਿਸੇ ਬੁਟੀਕ ਨੇ ਮਲ ਕਾਟਨ ਜਿਹੜੀ ਲਿਆਂਦੀ ਹੋਏਗੀ, ਬਟ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਆਪਣੇ ਮੰਮਾ ਲਈ ਬਣਾਓ, ਆਪਣੇ ਲਈ ਬਣਾਓ, ਹਨਾ, ਕਹਿੰਦੇ ਨੇ ਇੱਕ ਲਾਓ ਤੇ ਇੱਕ ਪਾਓ, ਉਹ ਵਾਲੇ ਸੂਟ ਨੇ ਜੀ ਇਹ ਵਾਲੇ। ਔਰ ਲਾਈਟ weight ਨੇ, ਲੁੱਕ ਬਹੁਤ ਹੀ ਪਿਆਰੀ ਬਣੇਗੀ। ਬਾਕੀ ਰਹੀ ਗੱਲ ਸਟਿਚਿੰਗ ਦੀ, ਤੁਸੀਂ ਕਿਵੇਂ ਦੀ ਸਟਿਚਿੰਗ ਕਰਾ ਰਹੇ ਹੋ ਤੁਹਾਡੇ ਤੇ ਡਿਪੈਂਡ ਕਰਦਾ, ਠੀਕ ਹੈ ਜੀ। ਆਪਾਂ ਤੁਹਾਡਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਜਲਦੀ ਤੋਂ ਜਲਦੀ ਤੁਹਾਨੂੰ ਪ੍ਰਿੰਟ ਦਿਖਾ ਦਿੰਦੇ ਹਾਂ ਸਾਰੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਦਾਂ ਦਾ ਕੋਈ ਫੈਬਰਿਕ ਨਹੀਂ ਹੈਗਾ ਜਿਹਦੇ ਨੀਚੇ ਲਾਈਨਿੰਗ ਜਿਹੜੀ ਨਹੀਂ ਲੱਗਦੀ ਹੈਗੀ, ਕਿਉਂਕਿ ਲਾਈਨਿੰਗ ਤੋਂ ਬਿਨਾਂ ਸੂਟ ਦੀ ਗ੍ਰੇਸ ਹੀ ਨਹੀਂ ਬਣਦੀ ਹੈਗੀ, ਠੀਕ ਹੈ। ਹਾਂ, ਆਪਾਂ ਜਿਹੜੇ ਡੇਲੀ ਰੂਟੀਨ ਦੇ ਵਿੱਚ ਸੂਟ ਵੇਅਰ ਕਰਦੇ ਆ, ਉਹਨਾਂ ਨੀਚੇ ਆਪਾਂ ਲਾਈਨਿੰਗ ਰਹਿਣ ਦਿੰਦੇ ਆ, ਕਿਉਂਕਿ ਉਹ ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਡੇਲੀ ਪਾਉਣੇ ਨੇ ਤੇ ਉਹਨਾਂ ਦੀ ਪ੍ਰਾਈਸ ਵੀ ਘੱਟ ਹੁੰਦੀ, ਉਹਦੇ ਅਕੋਰਡਿੰਗ ਹੀ ਆਪਣਾ ਸਟੱਫ ਹੁੰਦਾ, ਠੀਕ ਹੈ ਜੀ। ਅਗਰ ਅੱਛੀ ਕੁਆਲਿਟੀ ਦਾ ਤੁਸੀਂ ਸਟੱਫ ਲੈ ਰਹੇ ਹੋ ਤਾਂ ਡੈਫੀਨੇਟਲੀ ਉਹਦੇ ਨੀਚੇ ਜਿਹੜੀ ਆਪਾਂ ਨੂੰ ਲਾਈਨਿੰਗ ਐਡ ਕਰਨੀ ਹੀ ਪਏਗੀ। ਇਹ ਵੀ ਪ੍ਰਿੰਟ ਚੈੱਕ ਕਰ ਲਓ, ਨਾਲੇ ਮੇਰੀਆਂ ਗੱਲਾਂ ਸੁਣੀ ਜਾਓ, ਨਾਲ ਦੀ ਨਾਲ ਪ੍ਰਿੰਟ ਚੈੱਕ ਕਰੀ ਜਾਓ, ਠੀਕ ਹੈ। ਇਹ ਨਾ ਹੋਵੇ ਕਿਤੇ ਗੱਲਾਂ ਵੱਲ ਧਿਆਨ ਕਰ ਲਓ ਤੇ ਪ੍ਰਿੰਟ ਤੁਸੀਂ ਲੰਘਾਈ ਜਾਓ ਸਾਰੇ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਲਾਈਟ ਜਿਹਾ ਕਲਰ ਹੈ ਜੀ। ਇਹ ਵੀ ਸਾਰੇ ਹੀ ਇੰਗਲਿਸ਼ ਚਾਰਟ ਨੇ ਜੀ ਇਹ ਵਾਲੇ, ਕਿਉਂਕਿ ਟੀਸਟਾ ਅੱਛਾ ਬ੍ਰਾਂਡ ਹੈ ਤੇ ਇਸ ਕਰਕੇ ਤੁਹਾਨੂੰ ਪਤਾ ਕਿ ਬ੍ਰਾਂਡ ਦੇ ਵਿੱਚ ਜ਼ਿਆਦਾ ਊਟ ਪਟਾਂਗ ਕਲਰ ਔਰ ਊਟ ਪਟਾਂਗ ਡਿਜ਼ਾਈਨ ਜਿਹੜੇ ਨਹੀਂ ਆਉਂਦੇ ਹੈਗੇ। ਹੁਣ ਤੁਸੀਂ ਇਹ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ। ਔਰ ਸਾਰੇ ਸੂਟ ਆਲ ਓਵਰ ਰਹਿਣਗੇ, ਕਿਉਂਕਿ ਦੇਖੋ ਜਿਹੜੀ ਚੀਜ਼ ਆਲ ਓਵਰ ਵਧੀਆ ਲੱਗਦੀ ਉਹ ਆਪਾਂ ਆਲ ਓਵਰ ਹੀ ਤੁਹਾਨੂੰ ਰეკਮੈਂਡ ਕਰਦੇ ਹਾਂ, ਜਿਹੜੀ ਮੈਚਿੰਗ ਅੱਛੀ ਲੱਗਦੀ ਤੁਹਾਨੂੰ ਆਪਾਂ ਮੈਚਿੰਗ ਹੀ ਦਿੰਦੇ ਹਾਂ, ਠੀਕ ਹੈ। ਇਸ ਕਰਕੇ ਆਪਾਂ ਤੁਹਾਡੇ ਲਈ ਆਲ ਓਵਰ ਸੂਟ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਲਾਈਟ weight ਨੇ, ਇੱਕ ਦੁਪੱਟੇ ਜਿੰਨਾ ਪੂਰੇ ਸੂਟ ਦਾ ਭਾਰ ਰਹੇਗਾ। ਲਾਈਨਿੰਗ ਲੱਗਣ ਤੋਂ ਬਾਅਦ ਵੀ ਤੁਹਾਨੂੰ ਇਹ ਫੀਲ ਨਹੀਂ ਹੋਊਗੀ ਵੀ ਤੁਸੀਂ ਲਾਈਨਿੰਗ ਵਾਲਾ ਸੂਟ ਜਿਹੜਾ ਵੇਅਰ ਕੀਤਾ ਹੋਇਆ। ਪ੍ਰਿੰਟ ਚੈੱਕ ਕਰੀ ਜਾਓ, ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਕਰਦੇ ਜਾਓ।
ਸਾਡੇ ਬੁਟੀਕ ਤੋਂ ਤੁਹਾਨੂੰ ਕੁਝ ਵੱਖਰਾ ਹੀ ਮਿਲੇਗਾ, ਕੁਝ ਅਲੱਗ ਹੀ ਮਿਲੇਗਾ, ਠੀਕ ਹੈ ਜੀ। ਇਦਾਂ ਨਹੀਂ ਹੈਗਾ ਕਿ ਜੋ ਮਾਰਕੀਟ ਚੱਲ ਰਿਹਾ ਹਨਾ, ਉਹ ਤੁਹਾਨੂੰ ਆਪਾਂ ਲੇਟ ਲਿਆ ਕੇ ਦਵਾਂਗੇ। ਆਪਾਂ ਸਭ ਤੋਂ ਪਹਿਲਾਂ ਲਿਆ ਕੇ ਦਿੰਨੇ ਆ ਤੁਹਾਨੂੰ, ਠੀਕ ਹੈ ਜੀ। ਔਰ ਤੁਸੀਂ ਘਰ ਬੈਠੇ ਸਿਰਫ ਆਪਣਾ ਆਰਡਰ ਦੇਣਾ ਸਾਨੂੰ, ਆਪਣੀ ਪੇਮੈਂਟ ਸਾਨੂੰ ਸੈਂਡ ਕਰਕੇ ਨਾਲ ਹੀ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ, ਠੀਕ ਹੈ। ਕਈ ਵਾਰ ਇਦਾਂ ਹੁੰਦਾ ਕਿ ਆਪਾਂ ਤੁਹਾਨੂੰ ਵੀ ਹੁੰਦਾ ਕਿ ਅਸੀਂ ਪੇਮੈਂਟ ਭੇਜੀ ਸੀ, ਸਾਡੇ ਕੋਲ ਸਕਰੀਨਸ਼ਾਟ ਨਹੀਂ ਹੁੰਦਾ, ਫਿਰ ਇਸ ਤਰ੍ਹਾਂ ਸਾਨੂੰ ਪ੍ਰੋਬਲਮ ਹੋ ਜਾਂਦੀ। ਇਸ ਕਰਕੇ ਆਪਾਂ ਤੁਹਾਡਾ ਸਕਰੀਨਸ਼ਾਟ ਮੰਗਾਉਂਦੇ ਆ, ਤੁਹਾਡੇ ਲਈ ਵੀ ਸੇਫ ਔਰ ਸਾਡੇ ਲਈ ਵੀ ਸੇਫ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ ਰਹੇਗਾ। ਆਪਾਂ ਤੁਹਾਨੂੰ ਜਲਦੀ ਜਲਦੀ ਚ ਪ੍ਰਿੰਟ ਦਿਖਾ ਰਹੇ ਹਾਂ ਕਿਉਂਕਿ ਪ੍ਰਿੰਟ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਆਏ ਹੋਏ ਨੇ। ਲਓ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਜਿਹੜੀਆਂ ਭੈਣਾਂ ਅਸਲ ਦੇ ਵਿੱਚ ਅਸਲੀ ਕੁਆਲਿਟੀ ਜਿਹੜੀ ਲਾਈਕ ਕਰਦੀਆਂ ਨੇ ਵੀ ਕੀ ਪਿਓਰ ਕੀ ਹੈ, ਇਹ ਸਪੈਸ਼ਲੀ ਸੂਟ ਉਹਨਾਂ ਵਾਸਤੇ ਜਿਨ੍ਹਾਂ ਨੂੰ ਫੈਬਰਿਕ ਦੀ ਨੌਲੇਜ ਹੈ, ਠੀਕ ਹੈ। ਜਿਨ੍ਹਾਂ ਨੂੰ ਨਹੀਂ ਨੌਲੇਜ ਹੋਊਗੀ, ਉਹ ਕਹਿਣਗੇ ਵੀ ਇੱਥੇ ਤਾਂ ਬਹੁਤ ਜ਼ਿਆਦਾ ਇਹਦਾ ਪ੍ਰਾਈਸ ਹੈ, ਟੂ ਮੱਚ ਹੈ, ਇਹ ਹੈ, ਉਹ ਹੈ, ਕਿਉਂਕਿ ਉਹਨਾਂ ਨੂੰ ਕੁਆਲਿਟੀ ਔਰ ਕਿਸੇ ਬ੍ਰਾਂਡ ਬਾਰੇ ਕੋਈ ਨੌਲੇਜ ਨਹੀਂ ਹੁੰਦੀ, ਠੀਕ ਹੈ। ਉਹਨਾਂ ਨੇ ਸਿਰਫ ਇਹ ਲਿਖਣਾ ਕਿ ਟੂ ਮੱਚ ਪ੍ਰਾਈਸ ਹੈ ਇਹਦੀ, ਠੀਕ ਹੈ। ਔਰ ਜਿਹੜੀਆਂ ਭੈਣਾਂ ਅੱਛਾ ਬ੍ਰਾਂਡ ਵੇਅਰ ਕਰਦੀਆਂ, ਉਹਨਾਂ ਨੂੰ ਪਤਾ ਹੈ ਕਿ ਮਾਰਕੀਟ ਦੇ ਵਿੱਚ ਕੀ ਰੇਟ ਨੇ ਇਹਨਾਂ ਚੀਜ਼ਾਂ ਦੇ। ਔਰ ਅਸੀਂ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ ਹੈਗੇ, ਠੀਕ ਹੈ ਜੀ। ਲਓ ਜੀ, ਵਿਦਆਊਟ ਦੁਪੱਟਾ ਰਹਿਣਗੇ। ਅਗਰ ਤੁਸੀਂ ਦੁਪੱਟੇ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਨੇ ਆਰਡਰ ਦੇਣੇ ਆ, ਕਿਉਂਕਿ ਪ੍ਰਿੰਟ ਸੂਟ ਸਾਡੇ ਕੋਲ ਇੱਕ ਰਾਤ ਬੜੀ ਮੁਸ਼ਕਲ ਨਾਲ ਹੀ ਰੁਕਦੇ ਨੇ, ਠੀਕ ਹੈ ਜੀ। ਜਿਵੇਂ ਅੱਜ ਸ਼ਾਮ ਨੂੰ ਆਪਾਂ ਵੀਡੀਓ ਅਪਲੋਡ ਕੀਤੀ ਤਾਂ ਮਾਰਨਿੰਗ ਤੱਕ ਸਾਰੇ ਸੂਟ ਜਿਹੜੇ ਨੇ ਸੋਲਡ ਆਊਟ ਹੋ ਚੁੱਕੇ ਹੁੰਦੇ ਨੇ, ਠੀਕ ਹੈ। ਇਸ ਕਰਕੇ ਆਰਡਰ ਜਲਦੀ ਪਲੇਸ ਕਰ ਦਿਆ ਕਰੋ, ਕਿਉਂਕਿ ਇਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਦੇ ਆ ਫੈਬਰਿਕ ਬਾਰੇ, ਹਨਾ, ਔਰ ਕਿੰਨੇ ਮੀਟਰ ਤੁਹਾਡਾ ਸੂਟ ਬਣੇਗਾ। ਸਾਢੇ ਪੰਜ ਤੋਂ ਘੱਟ ਜਿਹੜੀ ਤੁਹਾਨੂੰ ਪੰਜ ਤੋਂ ਸੌਰੀ ਪਲੱਸ ਕੱਟ ਨਹੀਂ ਮਿਲੇਗੀ, ਕਿਉਂਕਿ ਪੰਜ ਪੰਜ ਮੀਟਰ ਦੀ ਹੀ ਕੱਟ ਆਈ ਹੋਈ ਹੈ, ਠੀਕ ਹੈ ਜੀ। ਔਰ ਆਰਾਮ ਨਾਲ ਤੁਹਾਡੇ ਸੂਟ ਬਣਨਗੇ, ਖੁੱਲੇ ਡੁੱਲੇ ਬਣਨਗੇ। ਹੈਵੀ ਸਲਵਾਰ ਬਣਾਓ, ਟਰਾਊਜ਼ਰ ਬਣਾਓ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਔਰ ਅਲੱਗ ਤੋਂ ਪਿਕਚਰ ਕਿਸੇ ਨੂੰ ਨਹੀਂ ਸੈਂਡ ਕੀਤੀ ਜਾਏਗੀ, ਠੀਕ ਹੈ ਜੀ, ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਅਲੱਗ ਤੋਂ ਪਿਕਚਰ ਜਿਹੜੀ ਤੁਹਾਨੂੰ ਸੈਂਡ ਕਰੀਏ। ਇਸੇ ਕਰਕੇ ਹੀ ਅਸੀਂ ਵੀਡੀਓ ਸ਼ੂਟ ਕਰਦੇ ਆ ਕਿ ਤੁਸੀਂ ਟਾਈਮ ਕੱਢ ਕੇ ਵੀਡੀਓ ਦੇਖ ਲਓ, ਠੀਕ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ ਲਾਈਟ weight ਹੈ ਔਰ ਬਹੁਤ ਹੀ ਜ਼ਿਆਦਾ ਲਾਈਟ ਜਿਹਾ ਕਲਰ ਹੈ। ਜਿੱਦਾਂ ਮੈਂ ਕਹਾਂ ਵੀ ਗਰਮੀ ਦੇ ਵਿੱਚ ਪਾਉਣ ਵਾਲੇ ਪ੍ਰਿੰਟ ਨੇ ਜੀ ਇਹ ਸਾਰੇ। ਕੋਈ ਇਦਾਂ ਨਹੀਂ ਹੈਗਾ ਕਿ ਹਲਕੇ ਪ੍ਰਿੰਟ ਨੇ, ਸੌਰੀ ਹਲਕੇ ਕਲਰ ਨੇ ਜਾਂ ਲਾਈਟ ਕਲਰ ਨੇ ਜਾਂ ਜ਼ਿਆਦਾ ਡਾਰਕ ਕਲਰ ਨੇ। ਬਹੁਤ ਸੋਹਣੇ ਇੰਗਲਿਸ਼ ਜਿਹੇ ਕਲਰ ਨੇ ਜੀ, ਕੋਈ ਜ਼ਿਆਦਾ ਡਾਰਕ ਨਹੀਂ ਹੈਗਾ, ਕੋਈ ਜ਼ਿਆਦਾ ਲਾਈਟ ਨਹੀਂ ਹੈਗਾ। ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਜਿਹੜਾ ਤੁਸੀਂ ਕਰ ਸਕਦੇ ਹੋ। ਜਿਹੜੀਆਂ ਭੈਣਾਂ ਇੰਡੀਆ ਆ ਰਹੀਆਂ ਨੇ, ਕਾਫੀ ਸਾਰੇ ਮੈਸੇਜ, ਕਾਫੀ ਸਾਰੇ ਫੋਨ ਕਾਲ ਆ ਰਹੇ ਆ ਵੀ ਅਮਨ ਅਸੀਂ ਇੰਡੀਆ ਆ ਰਹੇ ਆ ਨੈਕਸਟ ਮੰਥ, ਸਾਨੂੰ ਕਿਸ ਤਰ੍ਹਾਂ ਦੇ ਸੂਟ ਰੈਡੀ ਕਰਵਾਉਣੇ ਚਾਹੀਦੇ ਆ। ਭੈਣੋ, ਇਹ ਸੂਟ ਰੈਡੀ ਕਰਵਾ ਲਓ, ਜਿਵੇਂ ਤੁਸੀਂ ਇੰਡੀਆ ਆਣਾ ਤੇ ਉਸ ਦੇ ਮੌਸਮ ਦੇ ਹਿਸਾਬ ਨਾਲ ਇਹ ਵਾਲੇ ਸੂਟ ਬਹੁਤ ਹੀ ਜ਼ਿਆਦਾ ਵਧੀਆ ਰਹਿਣਗੇ, ਠੀਕ ਹੈ। ਤੁਸੀਂ ਆ ਕੇ ਘੁੰਮਣਾ ਫਿਰਨਾ, ਫਿਰ ਤੁਹਾਡੇ ਕੋਲ ਸੂਟ ਵੀ ਹੋਣੇ ਚਾਹੀਦੇ ਆ ਵੀ ਅਸੀਂ ਇਦਾਂ ਦੇ ਸੂਟ ਪਾ ਕੇ ਜਿਹੜੇ ਘੁੰਮ ਸਕੀਏ।
ਤੇ ਲਓ ਜੀ, ਬਹੁਤ ਹੀ ਸੋਹਣਾ ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਲਾਈਟ weight ਹੈ। ਮੈਂ ਸਾਰਾ ਕੁਝ ਤੁਹਾਨੂੰ ਦਿਖਾ ਦਿੱਤਾ, ਇੱਕ ਵਾਰੀ ਵੀਡੀਓ ਦੇ ਵਿੱਚ ਦੇਖ ਲਓ। ਇਸ ਤੋਂ ਤੁਹਾਨੂੰ ਆਈਡੀਆ ਹੋ ਜਾਂਦਾ ਹੋਣਾ ਕਿ ਕਿੰਨਾ ਕੁ ਜ਼ਿਆਦਾ ਲਾਈਟ weight ਹੈ ਔਰ ਬਹੁਤ ਜ਼ਿਆਦਾ ਸੌਫਟ ਮਲ ਕਾਟਨ। ਜਦੋਂ ਮਲ ਕਾਟਨ ਦਾ ਨਾਂ ਆ ਜੇ ਤਾਂ ਉੱਥੋਂ ਪਤਾ ਲੱਗ ਜਾਂਦਾ ਕਿ ਵਾਕਈ ਹੀ ਅੱਛੀ ਕੁਆਲਿਟੀ ਦਾ ਫੈਬਰਿਕ ਹੋਏਗਾ, ਠੀਕ ਹੈ ਜੀ। ਔਰ ਮਲ ਕਾਟਨ ਪਲੇਨ ਦੇ ਵਿੱਚ ਵੀ ਆਪਣੇ ਕੋਲ ਅਵੇਲੇਬਲ ਹੈ ਜੀ। ਅਗਰ ਤੁਸੀਂ ਸੂਟ ਕੋਈ ਵਰਕ ਕਰਵਾਉਣਾ ਚਾਹੁੰਦੇ, ਤੁਸੀਂ ਮਲ ਕਾਟਨ ਦੇ ਕਰਵਾ ਸਕਦੇ ਹੋ। ਉਹ ਵਾਈਟ ਹੀ ਮਿਲੇਗੀ ਆਪਾਂ ਨੂੰ ਜਿਹੜੀ ਮਲ ਕਾਟਨ ਹੈ, ਉਹ ਸਿਰਫ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਕਲਰ ਜਿਹੜੇ ਡਾਈ ਕਰਵਾ ਲਾਂਗੇ, ਠੀਕ ਹੈ ਭੈਣੋ। ਲਓ ਜੀ, ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ ਹੈ, ਠੀਕ ਹੈ, ਕਿ ਮਲ ਕਾਟਨ ਰਹੇਗੀ, ਅੱਛੀ ਕੁਆਲਿਟੀ ਦਾ ਫੈਬਰਿਕ ਰਹੇਗਾ ਔਰ ਪੰਜ ਮੀਟਰ ਦੀ ਕੱਟ ਰਹੇਗੀ। ਆਰਾਮ ਨਾਲ ਤੁਹਾਡਾ ਸੂਟ ਜਿਹੜਾ ਬਣੇਗਾ ਇਸ ਤਰ੍ਹਾਂ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਦੇਖੋ ਜੀ ਕਿੰਨਾ ਪਿਆਰਾ ਕਲਰ ਲੱਗ ਰਿਹਾ। ਸੱਚੀ ਦੱਸਾਂ, ਮੈਨੂੰ ਬਹੁਤ ਸੋਹਣੇ ਲੱਗੇ ਨੇ ਵਾਲੇ ਸਾਰੇ ਪ੍ਰਿੰਟ, ਕਿਉਂਕਿ ਇੱਕ ਤਾਂ ਫੈਬਰਿਕ ਬਹੁਤ ਵਧੀਆ, ਲਾਈਟ weight ਹੈ, ਈਜ਼ੀਲੀ ਆਪਾਂ ਗਰਮੀ ਦੇ ਵਿੱਚ ਜਿਹੜਾ ਪਾ ਸਕਦੇ ਆ, ਕਿਉਂਕਿ ਹੁਣ ਜਿਵੇਂ ਛੁੱਟੀਆਂ ਹੋ ਜਾਣੀਆਂ, ਅੱਗੇ ਆਪਾਂ ਨੇ ਜਾਣਾ, ਕਿਸੇ ਨੇ ਪੇਕੇ ਜਾਣਾ, ਕਿਸੇ ਨੇ ਸਹੁਰੇ ਜਾਣਾ ਹਨਾ, ਤੇ ਇਸ ਤਰ੍ਹਾਂ ਦੇ ਸੂਟ ਜਿਹੜੇ ਤੁਸੀਂ ਬਣਾ ਸਕਦੇ ਹੋ ਭੈਣੋ ਔਰ ਆਰਾਮ ਨਾਲ ਪਾਓ, ਕੋਈ ਗਰਮੀ ਨਹੀਂ ਲੱਗਦੀ, ਕੁਛ ਨਹੀਂ ਇਹਨਾਂ ਦੇ ਵਿੱਚ। ਔਰ ਲਾਈਨਿੰਗ ਜ਼ਰੂਰ ਐਡ ਔਨ ਕਰਵਾਇਓ, ਕਿਉਂਕਿ ਸਿਲਾਈ ਪਿੱਛੇ ਸੂਟ ਨਾ ਕਰਵਾਇਓ। ਕਈ ਵਾਰ ਇਦਾਂ ਹੁੰਦਾ ਕਿ ਆਪਾਂ ਸੂਟ ਲੈ ਲੈਂਦੇ ਆ ਵਧੀਆ ਤੇ ਬਟ ਆਪਾਂ ਸਿਲਾਈ ਪਿੱਛੇ ਥੋੜਾ ਜਿਹਾ ਕਰ ਜਾਂਦੇ ਆ ਕਿ ਨਹੀਂ, ਸਿਲਾਈ ਨਹੀਂ ਆਪਾਂ ਨੇ ਇਦਾਂ ਜ਼ਿਆਦਾ ਸਿਲਾਈ ਨਹੀਂ ਦੇਣੀ ਹੈਗੀ, ਉੱਥੇ ਤੁਸੀਂ ਸੂਟ ਜਿਹੜਾ ਖਰਾਬ ਕਰਵਾ ਲੈਂਦੇ ਹੋ। ਤੇ ਲਓ ਭੈਣੋ, ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਤੁਸੀਂ ਕਰ ਸਕਦੇ ਹੋ। ਲੋ ਭੈਣੋ, ਇੱਕ ਵਾਰੀ ਫੇਰ ਨਿਗਾਹ ਮਾਰ ਲਓ ਕਿ ਕਿਹੜੇ ਕਿਹੜੇ ਕਲਰ ਨੇ, ਕਿਹੜੇ ਕਿਹੜੇ ਪ੍ਰਿੰਟ ਨੇ। ਜਿਹੜਾ ਜਿਹੜਾ ਕਲਰ ਪਸੰਦ ਹੈ, ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ, ਠੀਕ ਹੈ। ਜਿਹੜੀਆਂ ਭੈਣਾਂ ਕੋਲ ਪਹਿਲਾਂ ਹੀ ਆਪਣਾ ਕਿਊ ਆਰ ਕੋਡ ਜਾਂ Google Pay number ਗਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦੇਣਾ ਔਰ ਨਾਲ ਹੀ ਤੁਸੀਂ ਚਾਹੇ ਪੇਮੈਂਟ ਵੀ ਭੇਜ ਸਕਦੇ ਹੋ। ਪੇਮੈਂਟ ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਸਾਡੀ ਪੇਮੈਂਟ ਚਲੀ ਗਈ, ਪਤਾ ਨਹੀਂ ਸੂਟ ਮਿਲੇਗਾ ਜਾਂ ਨਹੀਂ ਮਿਲੇਗਾ, ਠੀਕ ਹੈ। ਤੁਹਾਡੀ ਪੇਮੈਂਟ ਸਾਡੇ ਕੋਲ ਸੇਫ ਪਈ। ਜਿਹੜੀਆਂ ਭੈਣਾਂ ਦੀ ਪਹਿਲਾਂ ਐਡਵਾਂਸ ਹੀ ਪੇਮੈਂਟ ਆਈ ਹੁੰਦੀ ਹੈ ਕਿ ਅਮਨ ਨੈਕਸਟ ਕੋਈ ਵੀ ਸੂਟ ਵਧੀਆ ਆਉਂਦਾ ਸਾਡੇ ਲਈ ਜ਼ਰੂਰ ਰੱਖ ਲਿਓ, ਤੇ ਭੈਣੋ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ, ਕਿਉਂਕਿ ਮੈਨੂੰ ਪੂਰੀ ਗਾਰੰਟੀ ਕਿ ਅੱਜ ਵਾਲੇ ਸੂਟ ਬਿਲਕੁਲ ਵੀ ਨਹੀਂ ਰੁਕਣੇ ਹੈਗੇ, ਕਿਉਂਕਿ ਇੱਕ ਤਾਂ ਸਟੱਫ ਬਿਲਕੁਲ ਨਵਾਂ ਆਇਆ ਹਨਾ। ਔਰ ਪ੍ਰਿੰਟ ਸੈਕਿੰਡ ਤੁਸੀਂ ਚੈੱਕ ਕਰੋ, ਇਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਮੈਨੂੰ ਪਰਸਨਲੀ ਸਾਰੇ ਪ੍ਰਿੰਟ ਬਹੁਤ ਸੋਹਣੇ ਲੱਗ ਰਹੇ ਆ। ਤੇ ਜਿਹੜਾ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲਓ, WhatsApp ਤੇ ਮੈਸੇਜ ਕਰਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। ਔਰ ਇੱਕ ਗੱਲ ਹੋਰ, ਬਿਨਾਂ ਪੇਮੈਂਟ ਤੋਂ ਕਿਸੇ ਦੀ ਬੁਕਿੰਗ ਨਹੀਂ ਹੋਏਗੀ, ਠੀਕ ਹੈ ਭੈਣੋ। ਪਲੀਜ਼ ਇੱਥੇ ਮੈਂ ਸੌਰੀ ਹਾਂ, ਕਿਉਂਕਿ ਅਸੀਂ ਜ਼ਿਆਦਾ ਟਾਈਮ ਹੋਲਡ ਕਰਕੇ ਨਹੀਂ ਰੱਖ ਸਕਦੇ ਔਰ ਨਾ ਹੀ ਇਹੋ ਜਿਹੀ ਚੀਜ਼ਾਂ ਅਸੀਂ ਜ਼ਿਆਦਾ ਟਾਈਮ ਹੋਲਡ ਕਰ ਸਕਦੇ ਹਾਂ, ਕਿਉਂਕਿ ਭੈਣਾਂ ਨਾਲ ਦੀ ਨਾਲ ਹੀ ਪਸੰਦ ਕਰਕੇ ਨਾਲ ਦੀ ਨਾਲ ਪੇਮੈਂਟ ਪਾ ਕੇ ਆਪਣੇ ਲਈ ਬੁਕਿੰਗ ਜਿਹੜੀ ਕਰਵਾ ਲੈਂਦੀਆਂ ਨੇ, ਠੀਕ ਹੈ ਭੈਣੋ। ਚਲੋ ਜੀ, ਤੁਹਾਨੂੰ ਫੈਬਰਿਕ ਬਾਰੇ ਮੈਂ ਸਾਰਾ ਦੱਸ ਦਿੱਤਾ। ਪਲੀਜ਼ ਫੈਬਰਿਕ ਬਾਰੇ ਅਲੱਗ ਤੋਂ ਨਾ ਪੁੱਛਿਓ, ਅਲੱਗ ਤੋਂ ਪਿਕਚਰ ਵਾਸਤੇ ਨਾ ਕਿਹੋ, ਠੀਕ ਹੈ। ਵੀਡੀਓ ਨੂੰ ਆਰਾਮ ਨਾਲ ਦੇਖ ਲਿਓ, ਚਾਹੇ ਦੋ ਮਿੰਟ ਵੱਧ ਲਗਾ ਲਿਓ, ਜਿਹੜਾ ਜਿਹੜਾ ਕਲਰ ਪਸੰਦ ਹੈ ਉਹ ਆਪਣਾ ਲਈ ਤੁਸੀਂ ਹੋਲਡ ਕਰਵਾ ਲਿਓ, ਠੀਕ ਹੈ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਅੱਜ ਵਾਲੀ ਮਲ ਕਾਟਨ ਤੁਹਾਨੂੰ ਵਧੀਆ ਲੱਗੀ ਹੋਏਗੀ, ਅੱਜ ਵਾਲੇ ਪ੍ਰਿੰਟ ਤੁਹਾਨੂੰ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।